ਆਮਨੋ ਬੰਦ ਕਰਕੇ ਚੱਲ ਰਹੇ ਮੋਹਟਾ ਉਪਰ ਆਪਣੀ ਹਾਜ਼ਰੀ ਲਵਾ ਕੇ ਸਾਰੇ ਜੀਵਨ ਕਦੋਂ ਤੋਂ ਦਾ ਮਾਈਟਾ ਵਾਲਾ ਚਾਂਦ ਉਹ ਵੀ ਖੇਰ ਦਾਦਾ ਦਾ ਸਾਹਮਣੇ ਬੰਦ ਕੀਤਾ ਜਾ ਰਿਹਾ ਜਦ ਕਵਾਂਗਰ ਤੋਂ ਆਵਾਜ਼ ਦੇ ਚਾਹੀਆ ਪਿਆਰ ਮਾਣ ਰੋਣ ਤੁਹਾਡਾ ਬੜਾ ਗੋਵਾਜ ਜੀ ਦਾ ਹੰਸਾ ਨਾਲ ਹੈ ਜੀ ਸਤਿ ਸ੍ਰੀ ਅਕਾਲ ਜੀ ਜੀ ਆਇਆਂ ਨੂੰ ਬਰ ਬਸ ਜੀ ਦਾ ਮਾਣ ਮਾਣ ਪਾਏ ਜੀ ਜੀ ਆਇਆਂ ਨੂੰ ਮੈਂ ਕੁਸ਼ਕਾ ਕਰਸਾ ਵਾਏ ਕੁਸਲੇ ਮੈਂ ਗੁਰਪ੍ਰੀਤ ਸਿੰਘ ਖਾਨਪੁਰ ਕਿਸਾਨ ਮਿਲੂਕਤ ਕਮੇਟੀ ਪੰਜਾਬ ਜਿਲ੍ਹਾ ਸਰਦਾਰਪੁਰ ਅੱਜ ਜੋ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਜੋ ਪੰਜਾਬ ਦਾ ਖੱਡਾ ਹੈ ਉਹਨੂੰ ਸਫਲ ਬਣਾਉਣ ਵਾਸਤੇ ਜ਼ਿਲ੍ਹਾ ਗੁਰਦਾਸਪੁਰ ਦੇ ਕਸ਼ਵਾ ਤੀਰ ਹਰ ਜਿੰਦੂਰ ਦੇ ਵਿੱਚ ਇੱਕ ਸ਼ਾਨਦਾਰ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ ਵੀ ਭਾਈ ਜੋ ਪੰਜਾਬ ਦਾ ਖੱਡਾ ਸਥਾਪਿਤ ਪਰਵਾਣ ਕੀਤਾ ਜਾਵੇ ਤੇ ਚੜ੍ਹ ਨਿਕਲਾਂ ਦਾ ਉਤਾਂਗ ਕੀਤਾ ਜਾਵੇ ਆਹ ਚੱਤ ਵੱਡਾ ਹੰਝਾਰਾ ਸਿਲੀਆਰ ਕਮੇਟਰੀ ਕੋਲ ਦੇ ਸ਼ਾਨਦਾਰ ਭਰਾਵਾਂ ਦਾ ਸੰਸਥਾ ਵੱਲੋਂ ਮਿਲੇਗਾ ਕਿ ਸ਼ਾਂਤਮਈ ਤਰੀਕੇ ਨਾਲ ਆਪਣਾ ਬਿਜ਼ਾਰ ਦੁਕਾਨਦਾਰੀ ਵਾਧਾ ਰਾ ਕੇ ਚੱਲ ਰਹੀ ਮੋਰਚਾ ਅੱਪਰ ਵੱਲ ਜਿਹੜੀ ਆਪਣੀ ਹਾਜ਼ਰੀ ਆ ਉਹ ਲਵਾਈ ਜਾਊਗੀ ਇਸੇ ਤਰੀਕੇ ਨਾਲ ਜੋਨ ਦਮਾ ਸਾਹਿਬ ਲਾਈਟਾਂ ਵਾਲਾ ਚੌਂਕ ਇਹ ਜਿਸ ਤਰ੍ਹਾਂ ਨੂੰ ਸਵੇਰੇ 7 ਵਜੇ ਤੋਂ ਲੈ ਕੇ ਜ 4 ਵਜੇ ਤੱਕ ਦਾ ਫੈਸਲਾ ਆ ਉਹ ਜੂਨ ਦੀਆਂ ਤੱਕਾਂ ਵੱਡੀ ਪੱਦਰ ਦੇ ਕਟੀਆਂ ਆ ਕੇ ਉਹ ਚਾਦਰੇ ਮੋੜ ਤੇ ਕੰਮ ਚਾਲ ਰੌਣ ਵਾਲੇ ਲਾਈਟਾਂ ਵਾਲੇ ਚੌਕ ਜਿਹੜਾ ਆ ਉਹਨੂੰ ਜਾਕ ਦਿੱਤਾ ਜਾਊਗਾ। じゃਾ ਬੰਦੇ ਕਰਦਾ ਕਿਹੜੀ ਰੋਡ ਪੈ ਗਈ। ਇਹ ਸੈਕਟਰ ਸਰਕਾਰ ਜੋ 10 ਮਹੀਨਿਆਂ ਤੋਂ ਉੱਪਰ ਜਿਹੜਾ ਮੋੜ ਚੱਲ ਰਿਹਾ ਆ ਆਤ ਦੀਆਂ ਢੱਡਾਂ ਆਤ ਦੀਆਂ ਜਰਮੀਆਂ ਜਿਹੜੀਆਂ ਆਪਣੇ ਪਿੰਡੇ ਤੇ ਢਾਈ ਘੰਟਾ ਢਾਈ ਘੰਟਾ ਜਾ ਚੁੱਕੀਆਂ ਹਨ ਤੇ ਸਰਦਾਰ ਜੱਗੀ ਤੇ ਕੀ ਦਲੇਵਾਲ ਸਾਹਿਬ ਜੋ ਮਰਨਗੱਤਪੁਰੇ ਚਮਟੀ ਜਾਣ ਵਿੱਚ ਉਹਨਾਂ ਦਾ ਫਰਦ ਵਰਤ ਪਹੁੰਚ ਗਿਆ। ਹੋ ਚੁਕਾ ਆ ਜਿਹੇ ਤਰੀਕੇ ਨਾਲ ਸ਼ਾਂਤ ਵੀ ਤਰੀਕੇ ਨਾਲ ਕਿਸਾਨ ਸ਼ੰਭੂ ਬਾਡਰ ਤੋਂ ਜੇਬੀ ਵਾਲੇ ਪਾਸੇ ਨੂੰ ਚੱਲ ਰਹੇ ਥਣ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਾਈ ਖਾਲੀ ਹੱਥ ਨਾਲ ਟਰੈਕਟਰ ਟਰਾਲੀਆਂ ਛੱਡ ਕੇ ਅੱਗੇ ਪੁੱਜਿਆ ਜਾਵੇ ਪਾਰਕੋਨਾਂ ਜੱਟਿਆਂ ਦੇ ਉੱਪਰ ਤਾਬੜ ਤੋੜ ਹਮਲਾ ਕਰਕੇ ਕਈਆਂ ਦੀਆਂ ਅੱਖਾਂ ਕਈਆਂ ਨੇ ਲਤਾਂ ਪਾਵਾ ਤੇ ਕਈਆਂ ਨੂੰ ਵੱਡੀਆਂ ਖੱਟਾਂ ਲਾ ਕੇ ਕਬੀਰਪੁਰ ਰੂਪ ਦੇ ਵਿੱਚ ਉਹਨਾਂ ਸੁਟਿਆ ਗਿਆ ਆ ਉਸ ਤਰੀਕੇ ਦੇ ਨਾਲ ਜੋ ਸਰਕਾਰ ਹੈ ਇਹ ਜਬਰ ਉੱਪਰ ਉੱਪਰ ਚੁਕਰੀਆ ਤੇ ਮੋਰ ਦੇ ਜਿਹੜੇ ਆ ਖਬਰ ਨਾਲ ਲੜੇ ਜਾਂਦੇ ਆ ਉਹ ਸਬਰ ਦੇ ਨਾਲ ਇਹ ਦੁਕਾਨਦਾਰ ਭਰਾਵਾਂ ਦਾ ਬਾਜ਼ਾਰ ਵਾਲੇ ਭਰਾਵਾਂ ਦਾ ਸਾਰੇ ਪੰਜਾਬ ਵਾਸੀਆਂ ਦਾ ਸਾਥ ਲੈ ਕੇ ਵੇਖ-ਵਾਚ ਦਾ ਸਾਥ ਲੈ ਕੇ ਇਹ ਮੋਦੀ ਸਰਕਾਰ ਨੂੰ جواب ਦਿੱਤਾ ਜਾਊਗਾ ਤੇ ਲੋਕ ਜਿਹੜੇ ਹਨ ਉਹ ਲੋਕਾਂ ਦੇ ਨਾਂ ਨਾਲ ਨਾ ਤੇ ਇਹਨਾਂ ਜੋਪਾਂ ਨਾਲ ਸਰਕਾਰ ਕਿੰਦੇ ਵਿੱਚ ਉਹਨੇ ਡਿਲੀਵਰੀ ਤੋਂ ਲੈ ਕੇ ਸਰਕਾਰ ਜਿਹੜੇ ਜੋ ਫੈਸਲੇ ਕਾਰਪੋਰੇਟ ਘਰਾਣਿਆਂ ਬਾਅਦ ਇਹ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਦਾ ਵਿਉਂਤਾਂ ਬਣਾ ਚੁੱਕੇ ਹਨ ਹੁਣ ਉਹਨਾਂ ਕੋਲ ਜਿਹੜਾ ਖੜਾ ਕਰਵਾਉਣਾ ਆ ਉਹ ਔਖਾ ਆ ਪਾਰਾ ਜਿਹੜੇ ਲੋਕ ਲੱਣ ਵਾਲੇ ਆ ਆਪਣਾ ਕੰਮਕਾਰ ਛੱਡ ਕੇ ਅੱਤ ਦੀ ਠੰਡ ਵਿੱਚ ਖੜੇ ਹੋਏ ਆ ਇਹਨਾਂ ਨੂੰ ਮੋੜਨਾ ਆਉਂਦਾ ਆ ਇੱਕ ਪੂਰੇ ਦੇਸ਼ ਨੂੰ ਚੁਣਨ ਵਾਲੇ ਪੰਜਾਬ ਨੇ ਕਿਤੇ ਫੈਦਰਾ ਕੀਤਾ ਇਹਨਾਂ ਨੇ ਲੋਕਾਂ ਵਾਸੀਆਂ ਨੇ ਫੈਦਰਾ ਕੀਤਾ ਆ ਚੜ੍ਹਦੀ ਕਲਾ ਨਾਲ ਅੱਗੇ ਵੀ ਤਿੰਨ ਕਾਲੇ ਨੂੰ ਰਾਜ ਕੀਤੇ ਆ ਤੇ ਰਹਿਣੀਆਂ ਮੰਗਾ ਮਲਵਾਉਣ ਤੱਕ ਜਿਹੜਾ ਮੋਰਚਾ ਆ ਉਹ ਲੜਿਆ ਜਾਊਗਾ